ਯੂਥ ਕਾਂਗਰਸ ਦੀ ਤਰਫੋਂ ਗੁਰਦਾਸਪੁਰ ਦੇ ਪਿੰਡ ਪਾੜਾ ਵਿਖੇ ਪੰਜਾਬ ਸਰਕਾਰ ਖਿਲਾਫ ਬਲਜੀਤ ਸਿੰਘ ਪਾੜਾ, ਪ੍ਰਧਾਨ ਯੂਥ ਕਾਂਗਰਸ ਗੁਰਦਾਸਪੁਰ ਦੀ ਅਗਵਾਈ ਹੇਠ ਵਿਸ਼ਾਲ ਰੋਸ ਰੈਲੀ ਕੀਤੀ ਗਈ। ਇਸ ਵਿੱਚ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਸ਼ਾਮਲ ਸੀ, ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ। ਇਸ ਮੌਕੇ ਉਹਨਾਂ ਨੇ ਪੰਜਾਬ ਸਰਕਾਰ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਸਰਕਾਰ ਮਾੜੇ ਵਤੀਰੇ ਕਰਕੇ ਹਰ ਫਰੰਟ ਤੇ ਫੇਲ ਹੋਈ ਹੈ ਤੇ ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ 'ਚ ਅਕਾਲੀ ਦਲ ਨਾਲ ਆਪਸੀ ਸਮਝੌਤਾ ਹੋ ਚੁੱਕਾ ਹੈ। ਉਹਨਾਂ ਵੱਲੋਂ ਵਿੱਢੇ ਜਾ ਰਹੇ ਸੰਘਰਸ਼ ਵਿੱਚ ਉਹਨਾਂ ਦਾ ਸਾਥ ਦੇਣ ਦੀ ਬਜਾਏ ਬਾਦਲ ਅਤੇ ਹਰਸਿਮਰਤ ਚੁੱਪ ਕਰਕੇ ਬੈਠੇ ਨੇ, ਇਸ ਕਰਕੇ ਉਹ ਮੋਦੀ ਸਰਕਾਰ ਖਿਲਾਫ ਕੁਝ ਨਹੀਂ ਬੋਲਦੇ, ਉਹਨਾਂ ਖਿਲਾਫ ਹੀ ਬੋਲਦੇ ਆ। ਇਸ ਮੌਕੇ ਉਹਨਾਂ ਨੇ ਕਿਹਾ, ਪੰਜਾਬ ਵਿੱਚ ਕਾਂਗਰਸ ਦਾ ਬੋਲਬਾਲਾ ਤੇ ਇਕੱਲੇ ਹੀ ਚੋਣਾਂ ਲੜੇਗੀ ਤੇ ਜਿੱਤੇਗੀ। ਇਸ ਮੌਕੇ ਉਹਨਾਂ ਨੂੰ ਕਾਂਗਰਸ ਦੇ ਦੋ ਵੱਡੇ ਆਗੂਆਂ ਰਵਨੀਤ ਬਿੱਟੂ ਅਤੇ ਭਾਰਤ ਭੂਸ਼ਣ ਵਿਚਾਲੇ ਹੋਈ ਤਕਰਾਰ ਬਾਰੇ ਪੁੱਛਿਆ ਗਿਆ ਤਾਂ ਉਹ ਰੋਂਦੇ ਹੋਏ ਉਹਨਾਂ ਨੇ ਕਿਹਾ ਕਿ ਉਹਨਾਂ ਵਿਚਕਾਰ ਕੋਈ ਝਗੜਾ ਨਹੀਂ ਹੋਇਆ, ਇਹ ਮੀਡੀਆ ਦੀ ਉਪਜ ਸੀ। ਗੁਰਦਾਸਪੁਰ ਤੋਂ ਕਾਂਗਰਸ ਦੇ ਵਿਧਾਇਕ ਬਰਿੰਦਰਮੀਤ ਪਾੜਾ ਨੇ ਕਿਹਾ ਕਿ ਇੰਨੀ ਬਾਰਿਸ਼ ਵਿੱਚ ਇਸ ਰੈਲੀ ਵਿੱਚ ਵੱਡੀ ਗਿਣਤੀ ਵਿੱਚ ਲੋਕ ਪਹੁੰਚੇ ਨੇ ਤੇ ਇਸ ਤੋਂ ਸਾਬਤ ਹੁੰਦਾ ਕਿ ਲੋਕ ਸਰਕਾਰ ਤੋਂ ਨਾਖੁਸ਼। ਉਹਨਾਂ ਨੇ ਕਿਹਾ ਕਿ ਅੱਜ ਰੈਲੀ ਕਰਕੇ ਅਸੀਂ ਗੁਰਦਾਸਪੁਰ ਵਿੱਚ ਲੋਕ ਸਭਾ ਦਾ ਮੁੱਦਾ ਉਠਾਇਆ ਤੇ ਚੋਣ ਸੰਕੇਤ ਵੱਜ ਗਏ, ਇਸ ਲਈ ਗੁਰਦਾਸਪੁਰ ਲੋਕ ਸਭਾ ਸੀਟ ਤੇ ਕਾਂਗਰਸ ਪਾਰਟੀ ਦੀ ਹੀ ਜਿੱਤ ਹਾਸਲ ਕਰੇਗੀ।
ਦੀ ਸੇਵਾ ਜਿਹੜੀ ਕਰ ਰਹੇ ਆ ਤੇ ਭਾਵੇਂ ਇੱਕ ਇੱਕ ਪ੍ਰਸ਼ਾਦਾ ਛਕ ਕੇ ਜਾਇਓ, ਲੰਗਰ ਸਾਰੇ ਛਕ ਕੇ ਜਾਇਓ।
ਅੱਜ ਵੀ ਰੈਲੀ ਰੱਖੀ ਗਈ ਸੀ ਪਾੜਾ ਪਰਿਵਾਰ ਵੱਲੋਂ ਔਰ ਜਿਸ ਪ੍ਰਕਾਰ ਨਾਲ ਲੋਕ ਆਏ ਨੇ, ਬੜੇ ਨੌਜਵਾਨ ਸਾਥੀ ਆਏ ਔਰ ਖੁੱਲਾ ਸੱਦਾ ਸੀ ਲੋਕਾਂ ਨੂੰ, ਭਰਵਾਂ ਹੁੰਗਾਰਾ ਸੀ।
ਪੰਦਰਾਂ ਵੀਹ ਮਿੰਟ ਨਾਲ ਕੋਈ ਫਰਕ ਨਹੀਂ ਪੈਣਾ, ਸਾਰੇ ਲੰਗਰ ਛਕ ਕੇ ਜਾਇਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਔਰ ਅੱਜ ਸਾਡੇ ਬਹੁਤ ਸਾਰੇ ਸੀਨੀਅਰ ਲੀਡਰ ਜਿਹੜੇ ਸਾਡੇ ਵਰਕਰ ਸਾਥੀ ਪਿੰਡਾਂ 'ਚ ਸੀਗੇ, ਅਸੀਂ ਉਹਨਾਂ ਨੂੰ
ਇਸ ਤੋਂ ਲੱਗਦਾ ਕਿ ਆਉਣ ਵਾਲੀ ਪਾਰਲੀਮੈਂਟ ਦੇ ਵਿੱਚ ਕਾਂਗਰਸ ਪਾਰਟੀ ਦੀ ਜਿੱਤ ਹੋਏਗੀ।
ਭਾਈ ਆਸ਼ੂ ਤੇ ਬਿੱਟੂ ਲੜਦੇ ਪਏ, ਕੀ ਹੋਇਆ?
ਦਰਜਾ ਬਦਰਜਾ ਹੋਰ ਵੀ ਜੇ ਕਿਸੇ ਦਾ ਨਾਮ ਰਹਿ ਗਿਆ, ਸਾਰਿਆਂ ਤੋਂ ਮਾਫੀ ਵੀ ਮੰਗਦੇ ਆ ਔਰ ਧੰਨਵਾਦ ਵੀ ਕਰਦੇ ਆ।
ਕੋਈ ਆਸ਼ੂ ਬਿੱਟੂ ਨਹੀਂ ਲੜੇ, ਉਹ ਤਾਂ ਤੁਹਾਡੇ ਵਾਲੇ ਮੀਡੀਆ ਵਾਲੇ ਲੜਾ ਦਿੰਦੇ ਆ, ਕੋਈ ਨਹੀਂ ਲੜਿਆ। ਤੁਸੀਂ ਲੜਾਈ ਵੇਖੀ ਹੈ?
ਬਾਅਦ ਥੋੜੇ
ਵੀਡੀਓ ਵਾਇਰਲ ਹੋ ਰਹੀ ਆ।
ਕੋਈ ਨਹੀਂ ਲੜਦਾ, ਇਹ ਮੀਡੀਆ ਦੀ ਤੁਹਾਡੇ ਵਰਗੇ ਸਾਥੀਆਂ ਦੀ ਕਾਢ ਹੈ, ਕੋਈ ਨਹੀਂ ਲੜਦਾ। ਉਹਦਾ ਗੱਠਜੋੜ ਹੋ ਚੁੱਕਿਆ, ਇਸੇ ਕਰਕੇ ਤਾਂ ਸੁਖਬੀਰ ਸਿੰਘ ਬਾਦਲ ਬੋਲ ਨਹੀਂ ਰਿਹਾ। ਸੁਖਬੀਰ ਸਿੰਘ ਬਾਦਲ ਤੇ ਹਰਸਿਮਰਤ ਕੌਰ ਬਾਦਲ ਦਾ ਨਰਿੰਦਰ ਮੋਦੀ ਜੀ ਦੇ ਖਿਲਾਫ, ਭਾਜਪਾ ਦੇ ਖਿਲਾਫ ਇੱਕ ਬਿਆਨ ਨਹੀਂ। ਪੰਜਾਬ ਸਰਕਾਰ ਨੂੰ ਉਹ ਕੋਸ ਰਹੇ, ਅੰਦਰੋਂ ਗੱਠਜੋੜ ਹੋ ਚੁੱਕਿਆ ਹੈ, ਆਲਰੇਡੀ ਛੇ ਸੱਤ ਦਾ ਸਮਝੌਤਾ ਹੋ ਚੁੱਕਿਆ ਹੈ, ਪਰ ਪੰਜਾਬ ਚੋਂ ਅਕਾਲੀ ਦਲ ਦੀ ਹੋਂਦ ਮੁਕੰਮਲ ਤੌਰ ਤੇ ਖਤਮ ਹੋ ਜਾਏਗੀ। ਅਸੀਂ ਤਾਂ ਚਾਹੁੰਦੇ ਹਾਂ ਕਿ ਸਮਝੌਤਾ ਜਲਦੀ ਹੋ ਜਾਏ ਔਰ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਬਿਲਕੁਲ ਪਹਿਲਾਂ ਵੀ ਵੈਸੇ ਤਾਂ ਕੁਛ ਹੈ ਨਹੀਂਗਾ, ਪਟੜੀ ਜਮਾਂ ਲਾਈਨ ਤੋਂ ਲਹਿ ਜੇ, ਕਿਉਂਕਿ ਪੰਜਾਬ ਦੇ ਲੋਕ ਪਸੰਦ ਨਹੀਂ ਕਰਦੇ। ਪੰਜਾਬੀ ਉੱਥੇ ਜੁੱਤੀਆਂ ਖਾ ਰਿਹਾ, ਕਿਸਾਨਾਂ ਨਾਲ ਅਤਿਆਚਾਰ ਹੋ ਰਿਹਾ ਔਰ ਸੁਖਬੀਰ ਸਿੰਘ ਬਾਦਲ ਅੰਦਰ ਸਮਝੌਤਾ ਕਰਕੇ ਬੈਠੇ। ਉਹ ਜੀ ਗੁਰਦਾਸਪੁਰ ਜਿਸ ਪ੍ਰਕਾਰ ਦਾ ਹੁੰਗਾਰਾ ਹੈ, ਕਿਉਂਕਿ ਇਸ ਗੁਰਦਾਸਪੁਰ ਨੇ ਪਹਿਲਾਂ ਜਿਹੜੀ ਹਨੇਰੀ ਸੀ ਆਮ ਆਦਮੀ ਪਾਰਟੀ ਦੀ, ਉਹ ਗੁਰਦਾਸਪੁਰ ਦੇ ਰੋਕੀ। ਪੰਜ ਸੀਟਾਂ ਅਸੀਂ ਇੱਥੋਂ ਜਿੱਤੇ, ਅੱਜ ਪਾਰਲੀਮੈਂਟ ਸਾਡੇ ਕੋਲ ਛੇ ਸੀਟਾਂ ਹੈ ਔਰ ਮੈਨੂੰ ਲੱਗਦਾ ਹੈ ਕਿ ਜਿਹੜਾ ਮੁੱਢ ਹੈ ਪਾਰਲੀਮੈਂਟ ਦਾ, ਉਹ ਗੁਰਦਾਸਪੁਰ ਸੀਟ ਬੰਨੇਗੀ। ਸਭ ਤੋਂ ਵੱਡੇ ਮਾਰਜਨ ਦੇ ਨਾਲ ਅਸੀਂ ਗੁਰਦਾਸਪੁਰ ਸੀਟ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਪਾਰਟੀ ਨੂੰ ਦੱਸਦਾ ਵੀ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜ ਲੜ ਰਹੇ ਹਾਂ। ਬਾਕੀ ਆਉਣ ਵਾਲਾ ਸਮਾਂ ਦੱਸੇਗਾ, ਅਸੀਂ ਤੁਹਾਨੂੰ ਜੋ ਵੀ ਹੋਏਗਾ ਅਸੀਂ ਇਨਫੋਰਮੇਸ਼ਨ ਦੇਵਾਂਗੇ। ਬਟ ਮੈਂ ਪਹਿਲਾਂ ਵੀ ਤੇ ਅੱਜ ਵੀ ਤੇ ਉਦੋਂ ਵੀ ਇਹ ਗੱਲ ਹਮੇਸ਼ਾ ਕਹੀ ਹੈ ਕਿ ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਚੁਣਾਵ ਲੜ ਰਹੇ ਹਾਂ। ਪਰਮਾਤਮਾ ਸੁੱਖ ਰੱਖੇ। ਸਭ ਤੋਂ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਮੈਂ ਸੁਖਬੀਰ ਬਾਦਲਾਂ ਨੂੰ ਜਾਂ ਭਗਵੰਤ ਸਿੰਘ ਮਾਨਾਂ ਨੂੰ ਇਹ ਤਾਂ ਨਹੀਂ ਕਹਿੰਦਾ ਵੀ ਤੇਰਾਂ ਜ਼ੀਰੋ ਤੇ ਤੇਰਾਂ ਜ਼ੀਰੋ, ਪਰ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ।
ਮਨ ਖੁਸ਼ ਆ ਕਿ ਮੌਸਮ ਬਹੁਤ ਖਰਾਬ ਸੀ, ਬਾਰਿਸ਼ ਸੀ, ਪਰ ਫਿਰ ਵੀ ਜਿਹੜਾ ਅ, ਲੋਕਾਂ ਨੇ ਇੰਨਾ ਪਿਆਰ ਦਿੱਤਾ ਆ ਕਿ ਮੈਂ ਨਹੀਂ ਸਮਝਦਾ ਕਿ ਇੰਨੇ ਰ- ਬਾਰਿਸ਼ ਦੇ ਵਿੱਚ ਵੀ ਇਸ ਢੰਗ ਦੇ ਨਾਲ ਲੋਕ ਬੈਠੇ ਨੇ।
ਉਹ ਸਬਰ ਕਰ ਯਾਰ,
ਔਰ ਅ, ਮੈਂ ਜਿੰਨਾ ਧੰਨਵਾਦ ਆਪਣੇ ਇਲਾਕੇ ਦੇ ਲੋਕਾਂ ਦਾ, ਜ਼ਿਲ੍ਹੇ ਦੇ ਕਰਾਂ, ਉਨਾ ਹੀ ਥੋੜ੍ਹਾ। ਜਿੰਨੇ ਜਿੰਨੇ ਵੀ ਕਦਮ ਇੱਥੇ ਚੱਲ ਕੇ ਆਏ ਆ, ਮੈਂ ਇਹ ਉਹਨਾਂ ਦਾ ਦੇਣ ਨਹੀਂ ਦੇ ਸਕਦਾ।
ਲੱਗਦਾ ਕਿ ਇਹ ਚਲਾ ਤਿਆਰੀ ਬਦੇ ਚੁਣਾਵ ਦਾ ਬਿਗਲ ਵੱਜ ਗਿਆ ਜੀ ਲੋਕ ਸਭਾ। ਉਹ ਚੁੱਪ ਕਰ ਯਾਰ।
ਅਸੀਂ ਰਹਿੰਦੇ ਹੀ ਚੁਣਾਵੀ ਮੋਡ 'ਚ ਆ, ਪਾੜਾ ਪਰਿਵਾਰ ਰਹਿੰਦਾ ਹੀ ਚੁਣਾਵੀ ਮੋਡ 'ਚ ਆ।
ਅੱਜ ਬਿਗਲ ਵੱਜ ਗਿਆ ਜੀ,
ਜਦੋਂ ਬਾਈ ਦੇ ਵਿੱਚ ਇਲੈਕਸ਼ਨ ਲੜੀ ਆ, ਉਦੋਂ ਤੋਂ ਲੈ ਕੇ ਤੁਸੀਂ ਮੇਰੀ Facebook ਚੈੱਕ ਕਰ ਲਓ ਪਰਿਵਾਰ ਦੀ, ਦਸ ਦਸ ਪੰਦਰਾਂ ਪੰਦਰਾਂ ਫੰਕਸ਼ਨ ਰੋਜ਼ ਅਟੈਂਡ ਕਰੀਦੇ ਆ, ਹਮੇਸ਼ਾ ਚੁਣਾਵੀ ਮੋਡ 'ਚ ਰਹੀਦਾ।
ਅੱਜ ਮੁਹਿੰਮ ਦੀ ਸ਼ੁਰੂਆਤ ਕਰਤੀ ਹੈ ਜੀ।
ਬੰਦ ਹੀ ਕਦੀ ਨਹੀਂ ਕੀਤੀ ਹੈ। ਜਿੱਦਣ ਇਲੈਕਸ਼ਨ ਦਾ ਰਿਜ਼ਲਟ ਹੈ, ਅਗਲੇ ਦਿਨ ਹੀ ਅਸੀਂ ਅ, ਜਿਹੜੇ ਕਮਰ ਕੱਸੇ ਕਰ ਲੈਂਦੇ ਆ ਕਿ ਜੋ ਲੋਕਾਂ ਨੇ ਭਾਰ ਪਾਇਆ ਜਿਤਾ ਕੇ, ਅਸੀਂ ਉਦੋਂ ਤੋਂ ਹੀ ਜਿਹੜੀ ਲੜਾਈ ਸ਼ੁਰੂ ਰੱਖਦੇ ਆ। ਅਸੀਂ ਕਦੀ ਆਰਾਮ ਨਾਲ ਬਹਿੰਦੇ ਬਹਿਣ ਵਾਲੇ ਬੰਦੇ ਹੀ ਨਹੀਂ।
ਸਰ, ਮੀਂਹ ਦੇ ਵਿੱਚ
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।